ਪੰਜਾਹ ਹਜ਼ਾਰ ਜਿਹੜੀ ਨੌਕਰੀ ਉਹ ਕਹਿੰਦੇ ਦੇਤੀ, ਸਵੇਰੇ ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਦੇਣ, ਬੰਦੇ ਦਾ ਨਾਂ, ਉਹਦੇ ਪਿਓ ਦਾ ਨਾਂ, ਪਿੰਡ ਤੇ ਜ਼ਿਲ੍ਹਾ, ਮੈਂ ਮੰਨ ਜੂੰਗਾ ਵੀ ਦੇਤੀ।
ਹੂੰ ਹੂੰ ਹੂੰ
ਸਾਡੇ ਘਰ ਦੋ ਨੌਕਰੀਆਂ ਆਈਆਂ, ਇੱਕ ਐਸ ਇੱਕ ਜਈ ਦੀ।
ਆ ਲਓ,
ਲਓ ਜੀ,
ਹਾਂਜੀ ਹਾਂਜੀ, ਸਾਡੇ ਘਰ ਦੋ ਨੌਕਰੀਆਂ ਆਈਆਂ।
ਵਾਹ, ਕੀ ਬਾਤ
ਐਡਰੈਸ ਲੈ ਲਿਓ ਮਲੂਕਾ ਸਾਹਿਬ ਨੂੰ ਕੋਈ ਇਹਨਾਂ ਦਾ।
ਤੇ ਰਾਜਾ ਸਾਂਸੀ ਮੇਰਾ ਸ਼ਹਿਰ ਆ, ਏਅਰਪੋਰਟ ਦੇ ਨੇੜੇ।
ਜੀ। ਜੀ,
ਮਲੂਕਾ ਸਾਹਿਬ ਨੂੰ ਮੇਰਾ ਦੱਸ ਦਿਓ ਵੀ ਦਿਆਲ ਸਿੰਘ ਕਾਉਂਸਲਰ ਕਹਿੰਦਾ ਵੀ ਸਾਡੇ ਘਰ ਦੋ ਨੌਕਰੀਆਂ ਆਈਆਂ।
ਦੋ ਨੌਕਰੀਆਂ ਆਈਆਂ, ਉਹ ਹੁਣ ਵਾਲੀ ਸਰਕਾਰ ਚ ਆਈ
ਹਾਂਜੀ ਹਾਂਜੀ, ਹੋਣ ਵਾਲੀ ਸਰਕਾਰ 'ਚ। ਪਹਿਲਾਂ ਤਾਂ ਸਾਡੇ ਖਾਨਦਾਨ 'ਚ ਕੋਈ ਸਰਕਾਰੀ ਮੁਲਾਜ਼ਮ ਹੀ ਨਹੀਂ ਹੈਗਾ।
Taran Taran ਦੇ ਲੋਕ ਸਿਆਣੇ ਨੇ। ਆ ਕੈਮਰੇ ਵਾਲੇ ਨੂੰ ਮੈਂ ਕਹੂੰਗਾ ਕੈਮਰਾ ਘੁਮਾਵੇ ਮਾੜਾ ਜਿਹਾ। ਆਪਦੀ ਸਰਕਾਰ ਹੈ ਤੇ ਆਪ ਦਾ ਐਮਐਲਏ ਬਣਾਉਣਾ ਹੈ ਇਹਨਾਂ ਨੇ। ਡੇਢ ਸਾਲ ਰਹਿ ਗਿਆ, ਉਸ ਡੇਢ ਸਾਲ ਤੋਂ ਬਾਅਦ ਚੰਗੇ ਕੰਮ ਕਰਨਗੇ ਤੇ ਹਰ ਹਰਮੀਤ ਸੰਧੂ ਜੀ ਫਿਰ ਦੁਬਾਰਾ ਵੋਟਾਂ ਲੈ ਲੈਣ।
ਜੀ।
ਆਪਾਂ ਪਿਛਲੇ ਸਾਢੇ ਤਿੰਨਾਂ ਸਾਲਾਂ 'ਚ ਕੰਮ ਕੀਤਾ, ਉਹ ਲੈ ਕੇ ਜਾ ਰਹੇ ਵੀ ਆਹ ਕਰਤੇ ਤੇ ਆਹ ਪੈਂਡਿੰਗ ਆ।
ਹੂੰ
ਤੁਸੀਂ ਬਲੀਵ ਕਰਦੇ ਹੋ, ਪਹਿਲੀ ਸਰਕਾਰ ਆ ਜਿਹੜੀ ਸਰਕਾਰ ਬਣਦਿਆਂ ਸਾਰੀ ਆਪਣਾ ਮੇਨ ਜਿਹੜਾ ਵਾਅਦਾ ਸੀ ਉਹਨੇ ਪੂਰਾ ਕਰਤਾ।
ਹੂੰ ਹੂੰ
ਜਿਹੜਾ ਛੇ ਸੌ ਯੂਨਿਟ ਫ੍ਰੀ ਵਾਲੀ ਗੱਲ ਕੀਤੀ ਸੀ, ਕਰਕੇ ਵਿਖਾ ਦਿੱਤੀ।
ਹੂੰ
ਉਸ ਪਿੰਡ ਦੇ ਵਿੱਚ ਦਸ ਨੌਕਰੀਆਂ ਮਿਲੀਆਂ ਨੇ।
ਜੀ,
ਮਲੂਕਾ ਸਾਹਿਬ ਨੂੰ ਇਹ ਕਹੂੰਗਾ ਵੀ ਟਾਈਮ ਕੱਢੋ, ਐਡਰੈਸ ਤੁਹਾਨੂੰ ਹੁਣੇ ਮੈਂ ਪਿੰਡ ਦਾ ਦਿੰਦਾ, ਉੱਥੇ ਚਲੇ ਜਾਓ।
ਹਾਂ ਹਾਂ
ਮੈਨੂੰ ਸਰਪੰਚ ਮਿਲੇ ਹੁਣ, ਮੈਂ ਨਹੀਂ ਗੱਲ ਕੀਤੀ।
ਹਾਂ ਹਾਂ
ਕਹਿੰਦੇ ਜੀ ਨੌਕਰੀਆਂ ਮਿਲੀਆਂ, ਕਿਸੇ ਦਾ ਚਾਹ ਦਾ ਕੱਪ ਵੀ ਨਹੀਂ ਲੱਗਾ।
ਹਾਂ
ਜਿਹੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਕੇ ਆਇਆ, ਇਮਾਨਦਾਰੀ ਨਾਲ ਆਪਣਾ ਟੈਸਟ ਦੇ ਕੇ ਆਇਆ, ਘਰ ਆ ਗਿਆ, ਨੌਕਰੀ ਨੇ ਆਪ ਦਰਵਾਜ਼ਾ ਖੜਕਾਇਆ।
ਹਾਂ ਹਾਂ।
ਅਸੀਂ ਕੀਤੇ ਹੋਏ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾ।
ਸੀਐਮ ਸਾਹਿਬ ਦਾ ਕਾਫਲਾ ਜਿਹੜਾ ਵਾ ਉਹ ਅੱਜ ਬਾਰਡਰ ਏਰੀਏ 'ਚ ਰਿਹਾ ਤੇ ਲੋਕ ਬਹੁਤ ਖੁਸ਼ ਨਜ਼ਰ ਆਏ, ਤੇ ਪਹਿਲੀ ਵਾਰੀ ਹੋਇਆ ਕਿ ਕੋਈ ਸੀਐਮ ਜਿਹੜਾ ਵਾ, ਸੀਐਮ ਲੈਵਲ ਦਾ ਬੰਦਾ ਬਾਰਡਰ ਏਰੀਏ 'ਚ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਵੀਰ ਜੀ, ਬਹੁਤ ਬਹੁਤ ਸਵਾਗਤ।
Thank you ਜੀ, ਮਿਹਰਬਾਨੀ ਮਿਹਰਬਾਨੀ।
ਕਿਵੇਂ ਦੇਖ ਰਹੇ ਹੋ ਜੀ, ਲੋਕ ਅੱਜ ਸੀਐਮ ਸਾਹਿਬ ਨੂੰ ਦੇਖਣ ਵਾਸਤੇ ਬੜੇ ਉਤਾਵਲੇ ਨੇ?
ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ Taran Taran ਦੇ ਵਿੱਚ ਇੰਨਾ ਮਾਣ, ਸਤਿਕਾਰ, ਪਿਆਰ, Aam Aadmi Party ਦਾ ਇੱਕ ਪਰਿਵਾਰ ਬਹੁਤ ਵੱਡਾ ਪਰਿਵਾਰ ਬਣ ਚੁੱਕਿਆ ਹੈ।
ਹੂੰ ਹੂੰ
ਔਰ ਅੱਜ ਮਾਣ ਵੀ ਇਸ ਗੱਲ ਦਾ ਵੀ Taran Taran ਦੇ ਲੋਕਾਂ ਦੀ ਸੋਚ, ਅਸੀਂ ਕੀਤੇ ਹੋਏ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾ ਰਹੇ।
ਹੂੰ ਹੂੰ
ਐਵੇਂ ਲੋਕਾਂ ਲੋਕਾਂ ਦੇ ਵਿੱਚ ਜਿਹੜਾ ਆਪਾਂ ਪਿਛਲੇ ਸਾਢੇ ਤਿੰਨਾਂ ਸਾਲਾਂ 'ਚ ਕੰਮ ਕੀਤਾ, ਉਹ ਲੈ ਕੇ ਜਾ ਰਹੇ ਵੀ ਆਹ ਕਰਤੇ ਤੇ ਆਹ ਪੈਂਡਿੰਗ ਆ।
ਹੂੰ ਹੂੰ
ਸਮਾਂ ਹਰ ਕੰਮ ਨੂੰ ਲੱਗਦਾ, ਲੋਕ ਸਮਝਦਾਰ ਨੇ, ਸਮਝਦੇ ਨੇ।
ਹੂੰ
ਔਰ ਅੱਜ ਉਹਦਾ ਨਤੀਜਾ ਹੀ ਰੂਬਰੂ ਆ ਤੁਹਾਡੇ ਸਾਹਮਣੇ ਆ।
ਹੂੰ ਹੂੰ ਬਿਲਕੁਲ,
ਇਹ ਪਿਆਰ ਹੀ ਆ ਸਿਆਸਤ ਦੇ ਵਿੱਚ, ਜਦੋਂ ਲੋਕਾਂ ਦਾ ਇਕੱਠ ਹੋਵੇ ਤੇ ਉਹ ਪਿਆਰ ਜਿਹੜਾ ਨਜ਼ਰ ਆ।
ਹਾਂ। ਤੁਸੀਂ ਸੀਐਮ ਸਾਹਿਬ ਦੇ ਕਾਫੀ ਖਾਸਮ ਖਾਸ ਹੋ, ਤੁਹਾਨੂੰ ਸਵਾਲ ਇਸ ਕਰਕੇ ਆ, ਵੈਸੇ ਉਹ ਇਹ ਸਵਾਲ ਸਭ ਤੋਂ ਜ਼ਿਆਦਾ ਪੁੱਛਿਆ ਗਿਆ ਤੇ ਕੋਈ ਸਪਸ਼ਟ ਜਵਾਬ ਨਹੀਂ ਮਿਲਿਆ। ਉਹ ਜਿਹੜਾ ਹਜ਼ਾਰ ਰੁਪਈਆ ਉਹ ਕਦੋਂ ਦਿਆਂਗੇ? ਵਾਰ-ਵਾਰ ਬੀਬੀਆਂ ਸਾਨੂੰ ਪੁੱਛਦੀਆਂ ਵੀ ਉਹ ਪੁੱਛਿਓ ਜ਼ਰੂਰ ਵੀ ਸੀਐਮ ਸਾਹਿਬ ਕਦੋਂ ਦੇ ਰਹੇ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ, ਬੀਬੀਆਂ ਦੇ ਵਿਚਾਰੀਆਂ ਘੱਟ ਪੁੱਛਦੀਆਂ ਨੇ, ਵਿਰੋਧੀ ਜ਼ਿਆਦਾ ਗੱਲਾਂ ਕਰਦੇ ਹਨਾ।
ਚਲੋ ਇਦਾਂ ਹੀ ਗੱਲੋ ਜੀ।
ਨਹੀਂ, ਇਦਾਂ ਗਿਣ ਲਓ ਨਹੀਂ, ਮੈਨੂੰ ਇਹ ਦੱਸੋ ਵਿਰੋਧੀ ਕਹਿੰਦੇ ਨੇ ਨਾ?
ਵਿਰੋਧੀ ਵੀ ਕਹਿੰਦੇ ਆ, ਪਰ ਬੀਬੀਆਂ ਵੀ ਜਦੋਂ ਮੈਂ ਵੇਖੋ ਵੇਖੋ ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਕਿਉਂਕਿ ਸਾਨੂੰ ਪਿੰਡਾਂ 'ਚ ਲੋਕ ਲੋਕਾਂ ਦੇ ਸਵਾਲਾਂ ਦੇ ਜਵਾਬ ਕਈ ਵਾਰੀ ਲੋਕ ਸਾਨੂੰ ਪੁੱਛਦੇ ਆ ਵੀ ਇਹ ਸਰਕਾਰ ਦੇ ਨੇੜੇ ਆ, ਸ਼ਾਇਦ ਲੋਕਾਂ ਨੂੰ ਇਹ ਲੱਗਦਾ ਵੀ ਅਸੀਂ ਸਰਕਾਰ ਦੇ ਨੇੜੇ ਆ ਕਿਉਂਕਿ ਅਸੀਂ ਸਵਾਲ ਕਰਦੇ ਤੁਹਾਨੂੰ।
ਨਹੀਂ ਵੀ ਮੈਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਦੇਖੋ
ਤੇ ਜੀ ਜੀ
ਜਦੋਂ ਸਰਕਾਰ ਬਣੀ, ਸਭ ਤੋਂ ਵੱਡੀ ਗਰੰਟੀ ਜਿਹੜੀ ਸੀ ਲੇਡੀਜ਼ ਵਾਲੀ, ਹਜ਼ਾਰ ਹਜ਼ਾਰ ਨਾਲੋਂ ਵੀ ਵੱਡੀ ਗਰੰਟੀ ਜਿਹੜੀ ਛੇ ਸੌ ਯੂਨਿਟ ਬਿਜਲੀ ਦੀ ਜਿਹੜੀ ਗੱਲ ਕੀਤੀ ਸੀ, ਉਹ ਸੀ ਸਾਡੇ ਵਾਸਤੇ ਵੀ ਇਹ ਗਰੰਟੀ ਨੂੰ ਪੂਰੇ ਕਿਸ ਤਰ੍ਹਾਂ ਕਰਨਾ।
ਹੂੰ ਹਾਂ ਜੀ ਜੀ ਹਾਂ ਹਾਂ
ਤੁਸੀਂ ਬਲੀਵ ਕਰਦੇ ਹੋ, ਪਹਿਲੀ ਸਰਕਾਰ ਆ ਜਿਹੜੀ ਸਰਕਾਰ ਬਣਦਿਆਂ ਸਾਰੀ ਆਪਣਾ ਮੇਨ ਜਿਹੜਾ ਵਾਅਦਾ ਸੀ ਉਹਨੇ ਪੂਰਾ ਕਰਤਾ, ਜਿਹੜਾ ਛੇ ਸੌ ਯੂਨਿਟ ਫ੍ਰੀ ਵਾਲੀ ਗੱਲ ਕੀਤੀ ਸੀ ਕਰਕੇ ਵਿਖਾਲਤੀ।
ਹੂੰ ਹੂੰ ਹੂੰ
ਸੋ ਕਹਿਣ ਦਾ ਭਾਵ ਇਹ ਆ, ਉਸ ਤੋਂ ਬਾਅਦ ਸਟੈਪ ਬਾਏ ਸਟੈਪ ਇਹ ਨਹੀਂ ਕੰਮ ਉੱਥੇ ਰੁਕਿਆ।
ਹੂੰ
ਫਿਰ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ, ਫਿਰ ਉਹ ਵੀ ਬਣਦੇ ਨਜ਼ਰ ਆਉਂਦੇ ਪਏ। ਫਿਰ ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ, ਹਰ ਹਲਕੇ ਦੇ ਵਿੱਚ ਇੱਕ ਇੱਕ ਸਕੂਲ ਦੇ ਦਿੱਤਾ। ਸਿੱਖਿਆ ਦੇ ਸੁਧਾਰ ਦੀ ਗੱਲ ਕੀਤੀ ਤੇ ਉਹਦੇ ਤੇ ਵੀ ਤੁਹਾਡਾ ਤੁਸੀਂ ਦੇਖਿਆ ਹੋਊਗਾ ਵੀ ਉਹਦੇ ਤੇ ਵੀ ਹਰ ਹਲਕੇ 'ਚ ਕੰਮ ਕੀਤੇ ਨੇ, ਨਜ਼ਰ ਆ ਰਹੇ ਨੇ। ਫਿਰ ਇੱਕ ਗੱਲ ਕਹੀ ਸੀ ਵੀ ਪੰਜ ਪੈਨਸ਼ਨਾਂ, ਚਾਰ ਪੈਨਸ਼ਨਾਂ, ਤਿੰਨ ਪੈਨਸ਼ਨਾਂ ਜਿਹੜੇ ਲੈਂਦੇ ਇੱਕ ਕਰਾਂਗੇ, ਉਹ ਵੀ ਕਰਕੇ ਵਿਖਾਲਤੀ। ਸ਼ਹੀਦਾਂ ਦੇ ਸਨਮਾਨ ਲਈ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਉਹ ਵੀ ਕਰਕੇ ਵਿਖਾਲਤੀ।
ਜੀ।
ਬੰਦ ਪਈਆਂ ਕੋਲੇ ਦੀਆਂ ਖਾਨਾਂ ਖੁਲਾ ਲਈਆਂ।
ਹੂੰ
ਛਪੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਅੱਜ ਭਗਵੰਤ ਮਾਨ ਜੀ Taran Taran ਖਲੋਤੇ ਨੇ।
ਹੂੰ
ਕੋਈ ਬਾਂਹ ਖੜੀ ਕਰਕੇ ਕਹਦੇ ਚਾਹ ਦੇ ਕੱਪ ਦਾ ਵੀ ਰਵਾਦਾਰ ਹੋਵੇ।
ਨਹੀਂ, ਕੱਲ ਨਾ ਮੈਂ ਮੈਂ ਨੌਕਰੀਆਂ ਦਾ ਆ ਜਾ ਜੀ।
ਹੁਣ ਰਹੀ ਗੱਲ ਹਜ਼ਾਰ ਰੁਪਏ,
ਕੱਲ ਮੈਂ ਨਾ ਅਕਾਲੀ ਦਲ ਦੇ ਇੱਕ ਲੀਡਰ ਦੀ ਇੰਟਰਵਿਊ ਕੀਤੀ ਆ ਮਲੂਕਾ ਸਾਹਿਬ।
ਪਹਿਲਾਂ ਹਜ਼ਾਰ ਦੀ ਤੇ ਪੂਰੀ ਕਰ ਲੈਣ ਦਿਓ, ਨਹੀਂ ਵਿੱਚ ਕੱਟਣਾ ਨਹੀਂ।
ਉਹ ਹੋ ਗਈ ਗੱਲ ਆ, ਤੁਸੀਂ ਹਾਂ ਚਲੋ ਕਰੋ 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 ਪੂਰੀ ਕਰੋ।
ਵੇਖੋ, ਜਵਾਬ ਪੂਰਾ ਲੈ ਲਿਆ ਕਰੋ, ਫਿਰ ਨਾ ਕਈ ਵਾਰੀ ਸਾਡੇ ਦਰਸ਼ਕਾਂ ਨੂੰ ਲੱਗਦਾ ਵੀ ਇਹਨਾਂ ਨੂੰ ਜਵਾਬ ਨਹੀਂ ਆਇਆ।
ਹਾਂ ਹਾਂ ਜੀ, ਕਰੋ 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 ਕਰੋ। ਨਹੀਂ ਨਹੀਂ ਜੀ।
ਠੀਕ ਹੈ, ਹੁਣ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ, ਹੁਣ ਹਜ਼ਾਰ ਰੁਪਏ ਦੀ ਗਰੰਟੀ ਰਹਿ ਗਈ, ਉਹਦੇ ਤੇ ਵੀ ਸਾਡਾ ਪੂਰਾ ਪਲਾਨ ਆ, ਆਲਰੇਡੀ ਪਲਾਨ ਰੈਡੀ ਆ।
ਹਾਂ ਜੀ। ਹਾਂ ਹਾਂ
ਆਪਾਂ ਉਹ ਵੀ ਗਰੰਟੀ ਪੂਰੀ ਕਰਕੇ ਸਤਾਈ ਦੇ ਵਿੱਚ ਲੋਕਾਂ ਦੀ ਕਚਹਿਰੀ ਚ ਆਵਾਂਗੇ।
ਹਾਂ ਜਿਹੜੀ ਛਪੰਜਾ ਹਜ਼ਾਰ ਨੌਕਰੀਆਂ ਤੁਸੀਂ ਗੱਲ ਕੀਤੀ, ਕੱਲ ਮੇਰੀ ਮਲੂਕਾ ਸਾਹਿਬ ਨਾਲ ਇੰਟਰਵਿਊ ਹੋਈ, ਮਲੂਕਾ ਸਾਹਿਬ ਕਹਿੰਦਾ ਵੀ ਉਹਨਾਂ ਨੂੰ ਇਹ ਗੱਲ ਕਹੋ ਵੀ ਛਪੰਜਾ ਹਜ਼ਾਰ ਜਿਹੜੀਆਂ ਨੌਕਰੀਆਂ ਦਿੱਤੀਆਂ ਨਾ, ਉਹਦਾ ਇਸ਼ਤਿਹਾਰ ਅਖਬਾਰ ਦੇ ਵਿੱਚ ਦੇ ਦਿਓ ਵੀ ਆਹ ਬੰਦਾ ਉਹਨੂੰ ਨੌਕਰੀ ਦਿੱਤੀ ਗਈ ਆ ਤੇ ਅਸੀਂ ਮੰਨ ਲਾਂਗੇ।
ਮੈਂ ਇੱਕ ਗੱਲ ਕਹੂੰਗਾ, ਮੈਂ ਮਲੂਕਾ ਸਾਹਿਬ ਨੂੰ ਆ ਪਿੰਡ ਪਿੱਛੋਂ ਮੈਂ ਹੁਣੇ ਹੋ ਕੇ ਆਇਆ, ਜਾ ਕੇ ਉਸ ਪਿੰਡ ਦੇ ਵਿੱਚ ਦਸ ਨੌਕਰੀਆਂ ਮਿਲੀਆਂ ਨੇ।
ਹਾਂ ਜੀ।
ਮਲੂਕਾ ਸਾਹਿਬ ਨੂੰ ਇਹ ਕਹੂੰਗਾ ਵੀ ਟਾਈਮ ਕੱਢੋ, ਐਡਰੈਸ ਤੁਹਾਨੂੰ ਹੁਣੇ ਮੈਂ ਪਿੰਡ ਦਾ ਦਿੰਦਾ, ਉੱਥੇ ਚਲੇ ਜਾਓ।
ਹਾਂ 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 ਹਾਂ
ਮੈਨੂੰ ਸਰਪੰਚ ਮਿਲੇ ਹੁਣੇ, ਮੈਂ ਨਹੀਂ ਗੱਲ ਕੀਤੀ, ਕਹਿੰਦੇ ਜੀ ਨੌਕਰੀਆਂ ਮਿਲੀਆਂ, ਕਿਸੇ ਦਾ ਚਾਹ ਦਾ ਕੱਪ ਵੀ ਨਹੀਂ ਲੱਗਾ।
ਹਾਂ
ਜਿਹੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਕੇ ਆਇਆ, ਇਮਾਨਦਾਰੀ ਨਾਲ ਆਪਣਾ ਟੈਸਟ ਦੇ ਕੇ ਆਇਆ, ਘਰ ਆ ਗਿਆ, ਨੌਕਰੀ ਨੇ ਆਪ ਦਰਵਾਜ਼ਾ ਖੜਕਾਇਆ।
ਹਾਂ ਹਾਂ ਜੀ।
ਪੱਤਰਕਾਰ ਸਾਹਿਬ, ਸਾਡੇ ਘਰ ਦੋ ਨੌਕਰੀਆਂ ਆਈਆਂ, ਇੱਕ ਐਸ ਇੱਕ ਜਈ ਦੀ।
ਆ ਲਓ,
ਲਓ ਜੀ,
ਹਾਂਜੀ ਹਾਂਜੀ, ਸਾਡੇ ਘਰ ਦੋ ਨੌਕਰੀਆਂ ਆਈਆਂ।
ਵਾਹ ਕੀ ਬਾਤ।
ਐਡਰੈਸ ਲੈ ਲਿਓ ਮਲੂਕਾ ਸਾਹਿਬ ਨੂੰ ਕੋਈ ਇਹਨਾਂ ਦਾ।
ਮੇਰਾ ਐਡਰੈਸ ਲੈ ਲਿਓ।
ਬੋਲ ਦਿਓ ਜੀ, ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਮੈਂ ਰਾਜਾ ਸਾਂਸੀ ਤੋਂ ਕਾਉਂਸਲਰ ਵੀ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ ਰਾਜਾ ਸਾਂਸੀ ਮੇਰਾ ਸ਼ਹਿਰ ਆ, ਏਅਰਪੋਰਟ ਦੇ ਨੇੜੇ।
ਜੀ ਜੀ ਜੀ।
ਮਲੂਕਾ ਸਾਹਿਬ ਨੂੰ ਮੇਰਾ ਦੱਸ ਦਿਓ ਵੀ ਦਿਆਲ ਸਿੰਘ ਕਾਉਂਸਲਰ ਕਹਿੰਦਾ ਵੀ ਸਾਡੇ ਘਰ ਦੋ ਨੌਕਰੀਆਂ ਆਈਆਂ।
ਦੋ ਨੌਕਰੀਆਂ ਆਈਆਂ ਤੇ ਹੁਣ ਵਾਲੀ ਸਰਕਾਰ ਚ ਆਈ।
ਹਾਂਜੀ ਹਾਂਜੀ, ਹੋਣ ਵਾਲੀ ਸਰਕਾਰ 'ਚ ਪਹਿਲਾਂ ਤਾਂ ਸਾਡੇ ਖਾਨਦਾਨ 'ਚ ਕੋਈ ਸਰਕਾਰੀ ਮੁਲਾਜ਼ਮ ਹੀ ਨਹੀਂ ਹੈਗਾ।
ਇਹ ਜ਼ਰੂਰ ਇਹ ਇਹ ਕਲਿੱਪ ਵਿਖਾ ਲਿਓ, ਭੇਜ ਦਿਓ।
ਬਿਲਕੁਲ ਚੱਲੇਗੀ ਜੀ, ਬਿਲਕੁਲ ਚੱਲੇਗੀ। ਅੱਛਾ, ਥੋੜਾ ਹੋਰ ਅੱਗੇ ਆਈਏ।
ਠੀਕ ਹੈ ਜੀ।
ਕਹਿੰਦਾ ਵੀ ਬਾਹਰੋਂ ਲਿਆ ਕੇ ਕੈਂਡੀਡੇਟ ਦੇ ਰਹੇ ਨੇ ਆਪਣੀ ਪਾਰਟੀ ਦੇ, ਉਹ ਜਿਹੜੇ ਦਰੀਆਂ ਵਿਛਾਉਣ ਵਾਲੇ ਸੀ, ਜਿਹੜੇ ਪੋਸਟਰ ਲਾਉਣ ਵਾਲੇ ਸੀ, ਉਹਨਾਂ ਨੂੰ ਪਿੱਛੇ ਛੱਡ ਕੇ ਤੇ ਬਾਹਰੋਂ ਲਿਆ ਕੇ ਕੈਂਡੀਡੇਟ ਦਿੱਤਾ ਜੀ।
ਇੱਕ ਕਹਾਵਤ ਹੈ ਬੜੀ ਪੁਰਾਣੀ,
ਹਾਂ
ਅੰਗੂਰ ਖੱਟੇ ਦੀ ਗੱਲ ਸੁਣੀ ਹੋਣੀ, ਠੀਕ ਹੈ।
ਬਿਲਕੁਲ।
ਜਦੋਂ ਹੱਥ ਨਹੀਂ ਨਾ ਅੱਪੜਨਾ ਫਿਰ ਗੱਲਾਂ ਕਰਨੀਆਂ ਨੇ।
ਹਾਂ ਹੂੰ
ਗੱਲ ਬਾਹਰੋਂ ਦੀ ਨਹੀਂ, ਗੱਲ ਦਰੀਆਂ ਵਿਛਾਉਣ ਵਾਲਿਆਂ ਦੀ ਨਹੀਂ।
ਹਾਂ ਹਾਂ
ਸਾਡੀ ਪਾਰਟੀ ਦੇ ਦਰਵਾਜ਼ੇ ਖੁੱਲੇ ਨੇ।
ਜੀ ਜੀ ਜੀ।
ਜਿਹੜਾ ਵੀ ਸਾਡੀ ਆਮ ਆਦਮੀ ਪਾਰਟੀ ਦੀ ਸੋਚ ਨਾਲ ਰਲਣਾ ਚਾਹੁੰਦਾ,
ਹੂੰ
ਜਿਹੜੀ ਇਸ ਸੋਚ ਤੇ ਚੱਲਣਾ ਚਾਹੁੰਦਾ, ਆਓ ਆਪਾਂ ਉਹਦਾ ਜੀ ਆਇਆਂ ਆਖਦੇ।
ਹੂੰ ਹੂੰ
ਆ ਕੇ ਕੰਮ ਕਰ ਰਹੇ ਨੇ ਜਿਹੜੇ ਜਿਹੜੇ ਜਿੰਨਾ ਜਿੰਨਾ ਜਿਹੜਾ ਕੋਈ ਕੰਮ ਕਰ ਰਿਹਾ, ਕੋਈ ਹੁਣ ਜੇ ਪਿੰਡ ਲੈਵਲ ਤੇ ਸੇਵਾ ਕਰ ਰਿਹਾ ਤੇ ਉਹ ਸਰਪੰਚ ਬਣ ਗਿਆ, ਕੋਈ ਹੁਣ ਆਪਣੇ ਮੈਂਬਰ ਲੈਵਲ ਤੇ ਸੇਵਾ ਕਰ ਰਿਹਾ ਤੇ ਮੈਂਬਰ ਬਣ ਗਿਆ, ਕੋਈ ਯੂਥ ਲੈਵਲ ਤੇ ਸੇਵਾ ਕਰ ਰਿਹਾ ਤੇ ਯੂਥ ਦਾ ਪ੍ਰਧਾਨ ਬਣ ਗਿਆ।
ਹੂੰ ਹੂੰ
ਇਹ ਤੇ ਜ਼ਿੰਮੇਵਾਰੀਆਂ ਨੇ ਜਿਹਦਾ ਜਿਹਦਾ ਜਿੰਨਾ ਜਿੰਨਾ ਕੱਦ ਆ। ਹੁਣ ਤੁਸੀਂ ਭਰਾ ਜੇ ਸਾਡੇ ਪੱਤਰਕਾਰ ਹੋ, ਹੁਣ ਤੁਸੀਂ ਕਹੋ ਮੈਂ ਸੇਵਾ ਕਰਨ ਦਿਆਂ ਤਾਂ ਮੈਨੂੰ ਵੀ ਐਮ ਐਲ ਏ ਦੀ ਟਿਕਟ ਦੇ ਦਿਓ, ਟਿਕਟ ਤੇ ਇੱਕੋ ਹੀ ਮਿਲਣੀ ਹੈ ਵੱਡੇ ਵੀਰ। ਜਿਹਦੇ 'ਚ ਕਾਬਲੀਅਤ ਹੋਊਗੀ, ਜਿਹਨੂੰ ਲੋਕ ਜਾਣਦੇ ਹੋਣ, ਜਿਹਨੂੰ ਲੋਕ ਪਿਆਰ ਕਰਨ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਸਰਵੇ ਦੇ ਹਿਸਾਬ ਨਾਲ ਚੱਲਦੀ ਹੈ, ਦਰਵਾਜ਼ੇ ਖੁੱਲੇ ਨੇ।
ਕੀ ਮੈਂ ਮੈਂ ਕਾਊਂਟਰ ਸਵਾਲ ਕਰਾਂ ਕਿ ਜਿਹੜੇ ਪੁਰਾਣੇ ਵਰਕਰ ਸੀ ਜਿਹੜੇ, ਕੀ ਉਹਨਾਂ 'ਚ ਤੁਹਾਨੂੰ ਲੱਗਦਾ ਨਹੀਂ ਵੀ ਕੋ- ਕੋਈ ਕਾਬਲ ਬੰਦਾ ਹੈ ਨਹੀਂ ਸੀ ਉਹਨਾਂ 'ਚ?
ਹੁਣ ਮੈਂ ਮੈਂ ਆਪਣੀ ਗੱਲ ਕਰਾਂ, ਕਰ ਲਓ। ਦੇਖੋ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਚਾਹੁੰਦਾ। ਮੈਂ ਕੌਣ ਆ ਭਲਾ ਪਤਾ ਤੁਹਾਨੂੰ?
ਜੀ।
ਮੈਂ ਸਭ ਤੋਂ ਪੁਰਾਣਾ ਵਰਕਰ, ਬੂਥ ਲੈਵਲ ਤੋਂ ਉੱਠਿਆ।
ਜੀ ਜੀ। ਜੀ ਜੀ।
ਅੱਜ ਮੈਂ ਕੌਣ ਆ ਭਲਾ ਪਤਾ? ਅੱਜ ਮੈਨੂੰ ਪਾਰਟੀ ਨੇ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਲਾਇਆ।
ਹਾਂ, ਬਿਲਕੁਲ।
ਅੱਜ ਮੈਂ ਚੌਂਕ 'ਚ ਖਲੋਤਾ ਇੱਥੇ। ਕਿਉਂ ਖਲੋਤਾ ਭਲਾ?
ਜੀ ਜੀ।
ਕੀ ਕਰ ਰਿਹਾ ਭਲਾ ਮੈਂ? ਆਪਣੀ ਪਾਰਟੀ ਦੀ ਸੇਵਾ ਕਰ ਰਿਹਾ।
ਸੇਵਾ ਕਰ।
ਹੁੰਦਾ ਕੀ ਹੈ, ਡਿਪੈਂਡ ਹੈ ਵੀ ਆਪਾਂ ਕਿਹੜਾ ਵਰਕਰ ਕਿੰਨੇ ਲੈਵਲ ਦਾ, ਉਹਦੀ ਕਿੰਨੀ ਕੁ ਸਟਰੈਂਥ ਹੈ।
ਹੂੰ ਹੂੰ ਹੂੰ
ਹੁਣ ਜਿਹੜਾ ਵਰਕਰ ਸਾਡਾ ਵਾਰਡ ਵਾਈਜ਼ ਆ, ਉਹਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦੇ ਦਈਏ, ਵਿਚਾਰਾ ਜ਼ਿਲ੍ਹਾ ਪੂਰਾ ਕਰ ਲੂ।
ਹੂੰ ਹੂੰ ਹਾਂ
ਗੱਲ ਸਮਝੇ ਕਿ ਨਹੀਂ? ਹੁਣ ਜਿਹੜਾ ਜ਼ਿਲ੍ਹੇ ਵਾਈਜ਼ ਆ, ਉਹਨੂੰ ਪੰਜਾਬ ਦੀ ਜ਼ਿੰਮੇਵਾਰੀ ਦੇ ਦਈਏ, ਉਹ ਪੰਜਾਬ ਪੂਰਾ ਕਰ ਲੂ। ਵਰਕਰ ਜੇ ਮੈਂ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਕੋ ਅੱਜ ਦੇ ਸਮੇਂ ਬੱਤੀ ਹਜ਼ਾਰ ਵਰਕਰ ਨੇ, ਤੇ ਸੀਟਾਂ ਕਿੰਨੀਆਂ ਨੇ?
ਜੀ। ਹੂੰ ਇੱਕ ਸੌ ਸਤਾਰਾਂ।
ਜੇ ਤੇ ਬੱਤੀ ਹਜ਼ਾਰ ਜੇ ਤੇ ਬੱਤੀ ਹਜ਼ਾਰ ਸੀਟਾਂ ਨੇ ਤੇ ਬੱਤੀ ਹਜ਼ਾਰ ਦੇ ਦਿਆਂਗੇ।
ਹੂੰ ਇੱਕ ਸੌ ਸਤਾਰਾਂ।
ਸੀਟਾਂ ਕਿੰਨੀਆਂ? ਇੱਕ ਸੌ ਸਤਾਰਾਂ। ਹੁਣ ਬੱਤੀ ਹਜ਼ਾਰ ਦੇ ਵਿੱਚੋਂ ਕਿਹੜਾ ਕਿਹੜਾ ਬੰਦਾ ਕਾਬਲੀਅਤ ਹੈ? ਹੁਣ ਸਪੋਜ਼ ਕਰੋ ਇੱਥੇ ਸਾਡੇ ਵਰਕਰ ਆ, ਸਾਰੇ ਵਰਕਰ ਆ, ਠੀਕ ਹੈ।
ਹੂੰ
ਹੁਣ ਇੱਕ ਵਰਕਰ ਆ ਵਿਚਾਰਾ, ਇਹਨੂੰ ਕਹਿੰਦੇ ਆ ਤੈਨੂੰ ਟਿਕਟ ਦੇ ਦਿੰਦੇ ਆ।
ਹੂੰ
ਹੁਣ ਉਸ ਵਰਕਰ ਦੇ ਵਿਚਾਰੇ ਦੇ ਘਰ ਦੇ ਵਿੱਚ ਚਾਹ ਪਿਉਣ ਜੋਗੇ, ਸੰਗਤ ਨੂੰ ਮਿਲਣ ਜੋਗਾ ਕੋਈ ਜਗ੍ਹਾ ਹੈ ਨਹੀਂ, ਕੋਈ ਜਗ੍ਹਾ ਹੀ ਹੈ ਨਹੀਂ।
ਹੂੰ
ਹੁਣ ਉਸ ਵਰਕਰ ਨੂੰ ਤੇ ਵਿਚਾਰੇ ਨੂੰ ਖੂਹ 'ਚ ਸੁੱਟਣ ਵਾਲੀ ਗੱਲ ਹੀ ਹੋ ਗਈ।
ਬਿਲਕੁਲ ਬਿਲਕੁਲ।
ਸੋ ਕਹਿਣ ਦਾ ਭਾਵ ਪਾਰਟੀ ਟਿਕਟ ਦੇਣ ਤੋਂ ਪਹਿਲਾਂ ਹਰ ਇੱਕ ਦੇ ਵਿੱਚ ਅਬਜ਼ਰਵ ਕਰਦੀ ਆ ਵੀ ਉਹ ਉਹ ਵਿਚਾਰਾ ਕਿੰਨੀ ਕੁ ਪੋਜੀਸ਼ਨ, ਕਿੰਨਾ ਕੁ ਭਾਰ ਚੱਲ ਸਕਦਾ, ਉਸੇ ਭਾਰ ਦੇ ਹਿਸਾਬ ਨਾਲ ਪਾਰਟੀ ਸੇਵਾ ਕਰੇ।
ਹੂੰ ਹੂੰ ਥੋੜਾ ਹੋਰ ਅੱਗੇ ਆਈਏ, ਬਾਰਡਰ ਏਰੀਆ 'ਚ ਨਾ ਮੈਂ ਬਹੁਤ ਸੱਥਾਂ ਰਿਕਾਰਡ ਕੀਤੀਆਂ ਨੇ, ਇੱਥੇ ਲੋਕ ਨਾ ਜ਼ਿਆਦਾਤਰ ਪਰੇਸ਼ਾਨੀ ਜਿਹੜੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਆ, ਬਾਕੀ ਐਵਰੀਥਿੰਗ ਓਕੇ ਵੀ ਕੰਮਕਾਰ ਤੋਂ ਖੁਸ਼ ਨੇ, ਬਿਜਲੀ ਮਾਫੀ ਤੋਂ ਖੁਸ਼ ਨੇ, ਬੀਬੀਆਂ ਦਾ ਕਿਰਾਇਆ ਮਾਫ ਹੋ ਗਿਆ ਉਹ ਤੋਂ ਖੁਸ਼ ਨੇ, ਪਰ ਜਿਹੜਾ ਨਸ਼ੇ ਦਾ ਮੁੱਦਾ ਨਾ ਇਹ ਤੋਂ ਲੋਕ ਨਾਰਾਜ਼ ਨਜ਼ਰ ਆ ਰਹੇ।
ਦੇਖੋ, ਇੱਕ ਮੇਰੀ ਬੇਨਤੀ ਆ ਪੱਤਰਕਾਰ ਭਾਈਚਾਰਿਆਂ ਨੂੰ, ਜਦੋਂ ਕਿਤੇ ਬੀਜੇਪੀ ਦੀਆਂ ਮੀਟਿੰਗਾਂ 'ਚ ਜਾਂਦੇ ਹੁੰਦੇ ਹੋ ਨਾ, ਉਦੋਂ ਇੱਕ ਗੱਲ ਜਾਂ ਸਵਾਲ ਜ਼ਰੂਰ ਕਰਿਆ ਕਰੋ। ਆ ਪਿੱਛੇ ਜੇ ਲੜਾਈ ਨਹੀਂ ਲੱਗੀ, ਜਦੋਂ ਕਹਿੰਦੇ ਵੀ ਪਾਕਿਸਤਾਨ ਮਿਜ਼ਾਈਲਾਂ ਛੱਡ ਰਿਹਾ ਤੇ ਆਪਾਂ ਕਾਊਂਟਰ ਕ੍ਰਾਸ ਕੀਤਾ ਤੇ ਕੋਈ ਮਿਜ਼ਾਈਲ ਚੱਲਣ ਨਹੀਂ ਦਿੱਤੀ, ਸਭ ਖਤਮ ਕਰਤੀਆਂ ਜੀ।
ਖਤਮ ਹੋ ਗਈ।
ਆਪਾਂ ਉਹਨਾਂ ਨੂੰ ਇਹ ਪੁੱਛਿਆ ਕਰੋ, ਜਿਹੜਾ ਪਾਕਿਸਤਾਨ ਤੋਂ ਡਰੋਨ ਆਉਂਦਾ ਉਹ ਕਿੰਨੇ ਡੱਕਣੇ ਆ?
ਹਾਂ, ਹੂੰ,
ਤੁਸੀਂ ਵੀ ਕਦੀ ਨਹੀਂ ਸਵਾਲ ਕੀਤਾ ਹੋਊਗਾ ਇਹ ਵਾਲਾ।
ਬਿਲਕੁਲ ਬਿਲਕੁਲ, ਜ਼ਰੂਰ ਕਰਾਂਗੇ, ਹੁਣ ਜਿੱਦਣ ਮੌਕਾ ਮਿਲਿਆ ਜ਼ਰੂਰ ਕਰਾਂਗੇ।
ਇਹ ਇਹ ਮੇਰੀ ਮੇਰੀ ਬੇਨਤੀ ਹੈ, ਦੇਖੋ ਜਦੋਂ ਤੱਕ ਇਹ ਚੀਜ਼ਾਂ ਨੂੰ ਨਾ ਆਪਾਂ ਡੱਕਾਂਗੇ, ਪੰਜਾਬ ਦੇ ਵਿੱਚ ਇੱਥੇ ਤੇ ਨਸ਼ਾ ਜਿਹਦੇ ਵੱਲ ਆ ਗਿਆ, ਪੁਲਿਸ ਉਸ ਤੋਂ ਬਾਅਦ ਕਾਰਵਾਈ ਕਰੂ। ਹੁਣ ਇੱਥੇ ਚਾਰ ਪੰਜ ਸੌ ਬੰਦਾ ਖਲੋਤਾ, ਕੋਈ ਐਸਾ ਪੈਰਾਮੀਟਰ ਤੁਹਾਡੇ ਕੋਲ ਹੋਵੇ ਵੀ ਇਹਦੇ ਅੰਦਰ ਕੀ ਚੱਲਦਾ?
ਜੀ। ਹੂੰ, ਨਹੀਂ,
ਕੋਈ ਨਹੀਂ ਹੈਗਾ। ਸੋ ਕਹਿਣ ਦਾ ਭਾਵ, ਜਿਹੜਾ ਕੋਈ ਅਪਰਾਧ ਹੁੰਦਾ, ਜਿਹੜੀ ਕੋਈ ਵਾਰਦਾਤ ਹੁੰਦੀ, ਉਹਦੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਉਹ ਜੇ ਵਾਰਦਾਤ ਤੋਂ ਉੱਤੇ ਪੁਲਿਸ ਪ੍ਰਸ਼ਾਸਨ ਕੋਲ ਕਾਰਵਾਈ ਨਹੀਂ ਹੁੰਦੀ, ਫਿਰ ਪੁਲਿਸ ਦਾ ਦੋਸ਼ ਹੋਊਗਾ।
ਹੂੰ
ਗੱਲ ਸਮਝੇ ਕਿ ਨਹੀਂ?
ਜੀ
ਪਰ ਇਹੋ ਬੇਨਤੀ ਹੈ, ਨਸ਼ੇ ਕਰਕੇ ਸਾਡੇ ਲੋਕਾਂ ਨੂੰ ਸੁਚੇਤ ਹੋਣਾ ਪੈਣਾ, ਲੋਕਾਂ ਨੂੰ ਵੀ ਲਾਮਬੰਦ ਹੋਣਾ ਪੈਣਾ। ਆਮ ਆਦਮੀ ਪਾਰਟੀ ਦੇ ਪਿੰਡ-ਪਿੰਡ ਜਾ ਕੇ ਸਰਪੰਚਾਂ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ ਸੋਹਾਂ ਖਵਾ ਰਹੀ ਆ ਵੀ ਤਗੜੇ ਹੋ ਕੇ ਆਪਾਂ ਨਸ਼ਾ ਜਿਹੜਾ ਵੇਚਦੇ ਨੇ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਦੇਣੀ, ਪੁਲਿਸ ਨੂੰ ਇਤਲਾਹ ਕਰੋ। ਕਈਆਂ ਲੋਕਾਂ ਦਾ ਸਵਾਲ ਹੁੰਦਾ ਸੀ ਵੀ ਪੁਲਿਸ ਜਿਹੜੀ ਜੀ ਥਾਣੇ ਵਾਲੀ ਪੁਲਿਸ ਆ ਉਹ ਪੈਸੇ ਲੈ ਕੇ ਛੱਡ ਦਿੰਦੀ। ਆਪਾਂ ਫਿਰ ਇੱਕ ਟੋਲ ਫ੍ਰੀ ਨੰਬਰ ਦਿੱਤਾ ਵੀ ਤੁਸੀਂ ਇਸ ਨੰਬਰ ਤੇ ਸਾਡੇ ਨਾਲ ਵੀ ਕੰਪਲੇਂਟ ਕਰ ਦਿਓ। ਕਈ ਵਾਰੀ ਸ਼ਰਾਰਤੀ ਅਨਸਰ ਵੀ ਹੁੰਦੇ ਕਿ ਇਹਦੀ ਨਜਾਇਜ਼ ਵੀ ਕਰ ਦਿੰਦੇ, ਉਹ ਵੈਰੀਫਾਈ ਵਾਸਤੇ ਅਲੱਗ ਟੀਮਾਂ ਬਣੀਆਂ ਨੇ। ਸੋ ਸਟੈਪ ਬਾਏ ਸਟੈਪ ਕੰਮ ਚੱਲ ਰਿਹਾ ਵਾ, ਉਹ ਆਪਾਂ ਕਰ ਰਹੇ ਹਾਂ।
ਜੀ। ਕੀ ਅਪੀਲ ਕਰਨੀ ਚਾਹੋਗੇ ਲਾਸਟ?
ਸੋ ਇਹਦਾ ਰਿਜ਼ਲਟ ਜਿਹੜਾ ਵਾ,
ਅਪੀਲ ਕੀ ਕਰਨਾ ਚਾਹੋਗੇ?
ਅਪੀਲ ਇਹੋ ਹੀ ਹੈ, ਤਰਨਤਾਰਨ ਦੇ ਲੋਕ ਸਿਆਣੇ ਨੇ। ਆ ਕੈਮਰੇ ਵਾਲੇ ਨੂੰ ਮੈਂ ਕਹੂੰਗਾ ਕੈਮਰਾ ਘੁਮਾਵੇ ਮਾੜਾ ਜਿਹਾ।
ਜੀ
ਆਪਦੀ ਸਰਕਾਰ ਹੈ ਤੇ ਆਪ ਦਾ ਐਮਐਲਏ ਬਣਾਉਣਾ ਹੈ ਇਹਨਾਂ ਨੇ, ਡੇਢ ਸਾਲ ਰਹਿ ਗਿਆ, ਉਸ ਡੇਢ ਸਾਲ ਤੋਂ ਬਾਅਦ ਚੰਗੇ ਕੰਮ ਕਰਨਗੇ ਤੇ ਹਰ ਹਰਮੀਤ ਸੰਧੂ ਜੀ ਫਿਰ ਦੁਬਾਰਾ ਵੋਟਾਂ ਲੈ ਲੈਣ।
ਜੀ, ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਮਿਹਰਬਾਨੀ।
ਸੋ ਇਹ ਸਨ ਐਮਐਲਏ ਸਾਹਿਬ ਕਲਸੀ, ਜਿਨ੍ਹਾਂ ਨੇ ਅੱਜ ਪੂਰੇ ਰੋਡ ਸ਼ੋਅ ਦੇ ਦਰਮਿਆਨ ਹੀ ਮੌਜੂਦ ਰਹੇ ਤੇ ਕੁਝ ਹੀ ਪਲਾਂ ਤੱਕ ਸੀਐਮ ਸਾਹਿਬ ਇੱਥੇ ਪਹੁੰਚਣ ਵਾਲੇ ਨੇ। ਤਸਵੀਰ ਦਿਖਾ ਦਿਓ ਇੱਕ ਵਾਰੀ ਉਧਰਲੇ ਪਾਸੇ ਕਿ ਲੋਕ ਜਿਹੜੇ ਆ ਆਪਣੇ ਪਿਆਰੇ ਸੀਐਮ ਸਾਹਿਬ ਦੀ ਇੱਕ ਝਲਕ ਦੇਖਣ ਵਾਸਤੇ ਉਤਾਵਲੇ ਨੇ। ਆਪਾਂ ਵਿੱਚ ਜਾ ਕੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਆਜੋ ਅੱਗੇ ਆਜੋ। ਆਪਾਂ ਤੁਹਾਨੂੰ ਜੇ ਵਿੱਚ ਜਾ ਕੇ ਲਾਈਨਾਂ ਲੱਗੀਆਂ ਜਿਹੜੀਆਂ ਵਾ ਉਹ ਦਿਖਾ ਰਹੇ ਆ। ਇੱਕ ਬਹੁਤ ਹੀ ਵਧੀਆ ਮਾਹੌਲ ਜਿਹੜਾ ਵਾ ਉਹ ਬਣਿਆ ਹੋਇਆ ਇਸ ਵੇਲੇ। ਸੀਐਮ ਸਾਹਿਬ ਦੀ ਇੱਕ ਝਲਕ ਵੇਖਣ ਵਾਸਤੇ ਲੋਕ ਜਿਹੜੇ ਉਹ ਲਾਈਨ ਬੱਧ ਹੋਏ ਨੇ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਤਸਵੀਰ ਕਿ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ, ਲੋਕ ਸੀਐਮ ਸਾਹਿਬ ਨੂੰ ਦੇਖਣ ਵਾਸਤੇ ਇੱਥੇ ਪਹੁੰਚੇ ਨੇ। ਇਹ ਗੱਗੋ ਬੂਹਾ ਤੇ ਗੱਗੋ ਬੂਹੇ ਦੇ ਵਿੱਚ ਆਖਰੀ ਜਿਹੜਾ ਵਾ ਇਹ ਪਿੰਡ ਇਸ ਰੋਡ ਸ਼ੋਅ ਦਾ, ਤੇ ਅੱਜ ਉਹ ਇਸ ਰੋਡ ਸ਼ੋਅ ਦੇ ਵਿੱਚੋਂ ਹੀ ਸੀਐਮ ਸਾਹਿਬ ਲੰਘਣਗੇ ਤੇ ਲੋਕ ਜਿਹੜੇ ਆ ਉਹਨਾਂ ਨੂੰ ਦੇਖਣ ਵਾਸਤੇ ਲਾਈਨਾਂ ਲਗਾ ਕੇ ਖੜੇ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।